ਕੀ ਰਾਜ ਮੇਰਾ ਨਾਮ ਗੁਰਦੇਵ ਸਿੰਘ ਗੁਰਦੇਵ ਕਿੱਥੇ ਰਹਿੰਦੇ ਹੋ ਮੇਰਾ ਪਿੰਡ ਬੰਡਾਲਾ ਬੰਡਾਲਾ ਕੀ ਗੱਲ ਹੋਈ ਆ ਤੁਹਾਡੇ ਮੇਰੇ ਬੇਟੇ ਦਾ 20 ਤਰੀਕ ਨੂੰ ਐਕਸੀਡੈਂਟ ਹੋਇਆ ਹੈ ਕੀ ਰਾਜ ਬੇਟਾ ਮੈਂ ਬੰਡਾਲਾ ਪਿੰਡ ਇਹ ਬੇਟੇ ਦਾ ਨਾਮ ਆਕਾਸ਼ਦੀਪ ਸਿੰਘ ਦਾ ਐਕਸੀਡੈਂਟ ਹੋਇਆ ਉਹ ਮੇਰਾ ਬੇਟਾ ਮੋਟਰਸਾਈਕਲ ਤੇ ਆ ਰਿਹਾ ਏ ਕਿ ਟਰੈਕਟਰ ਔਰ ਲੈਂਟਰ ਵਾਲੀ ਮਸ਼ੀਨ ਆ ਰਹੀ ਏ ਨਿੰਕ ਰੋਡ ਤੋਂ ਤਾਂ ਉਹਨਾਂ ਨੇ ਇੱਕਦਮ ਮੇਨ ਰੋਡ ਤੇ ਟਰਾਲੀ ਚੜਾ ਟਰੈਕਟਰ ਚੜਾਇਆ ਮਸ਼ੀਨ ਵਾਲਾ ਕਿ ਦੇਖਿਆ ਨਹੀਂ ਮੇਰੇ ਬੇਟੇ ਦੇ ਉੱਪਰ ਸਿੱਧਾ ਡਾਇਰੈਕਟ ਜਾ ਕੇ ਹਿੱਟ ਕਰਦਾ ਔਰ ਉਹਨਾਂ ਦਾ ਤਾਂ ਹੀ ਐਕਸੀਡੈਂਟ ਹੋਣ ਤੋਂ ਬਾਅਦ ਉਹ ਉਹਨਾਂ ਨੂੰ ਸਾਈਡ ਤੇ ਮੇਰੇ ਬੇਟੇ ਨੂੰ ਸਾਈਡ ਤੇ ਸੁੱਟ ਕੇ ਟੋਏ ਚ ਸੁੱਟ ਕੇ ਆਪ ਭਰਾਰ ਹੋ ਗਏ ਔਰ ਪੁਲਿਸ ਦੇ ਚਾਹੀ ਐਫ ਆਈ ਆਰ ਕੀਤੀ ਲੇਕਿਨ ਆਨਪੁਲਿਸ ਨੇ ਕੋਈ ਵੀ ਜਵਾਬੀ ਕਰਵੇ ਕੋਈ ਵੀ ਕੁਛ ਨਹੀਂ ਕੀਤਾ ਪੁਲਿਸ ਵੀ ਨਹੀਂ ਕੋਈ ਬੰਦਾ ਫੜਿਆ ਮੌਕੇ ਤੇ ਕੋਈ ਬੰਦਾ ਨਹੀਂ ਫੜਿਆ ਕੋਈ ਕੁਝ ਨਹੀਂ ਉਹ ਆਪਣਾ ਕੰਮ ਕਰ ਰਹੇ ਲੈਂਟਰ ਪਾ ਰਹੇ ਕੋਈ ਅਈ ਡੇਲੀ ਜਾਂਦੇ ਨੇ ਕੋਈ ਸਾਨੂੰ ਕੋਈ ਜਨਗਾ ਟਿਕ ਕੋਈ ਪੁਲਿਸ ਨੇ ਸੁਣਿਆ ਹੀ ਨਹੀਂ ਕੁਝ ਵੀ ਅੱਜ ਤੱਕ ਕੋਈ ਜਿਹੜਾ ਮੇਨ ਡਰਾਈਵਰ ਤੋਂ ਫੜਿਆ ਗਿਆ ਕੋਈ ਫੜਿਆ ਨਹੀਂ ਕਿ ਹਾਂ ਤਾਂ ਕਈ ਨੇ ਦੱਸਿਆ ਨਹੀਂ ਅਈ ਤੇ ਜਾਂਦੇ ਨੇ ਕੋਈ ਕੋਈ ਡਰਾਈਵਰ ਨਹੀਂ ਫੜਿਆ ਕੋਈ ਕੁਝ ਨਹੀਂ ਹੋਇਆ ਸਾਨੂੰ ਕਿਨ ਕੋਈ ਕੀਤਾ ਨਹੀਂ ਕਿ ਮੇਨ ਡਰਾਈਵਰ ਫੜਿਆ ਜਾਂ ਕੁਝ ਕੋਈ ਮਤਲਬ ਹੀ ਨਹੀਂ ਐਨਪੁਲ ਅਈ ਇਹਨੇ ਫੋਨ ਵੀ ਕੀਤਾ ਖੜੀ ਗਿਆ ਲੇਕਿਨ ਉਹਨਾਂ ਕੋਲ ਪੁਲਿਸ ਨੇ ਕੋਈ ਕੁਝ ਦੱਸਿਆ ਕਿ ਉਹ ਠੀਕ ਹੈ ਕਾਰਵਾਈ ਕਰ ਰਹੇ ਹੈ ਕਾਰਵਾਈ ਕਰ ਰਹੇ ਬੰਦੇ ਪਰ ਆ ਰਹੇ ਇਹ ਗਰੋਹ ਦੇ ਪੁੱਤਰਾ ਕਹਣਾ ਕਿ ਗੁਰਮ ਦੇ ਵਿੱਚ ਵਾਦਾ ਕੀਤਾ ਜਾ ਰਿਹਾ ਉਹ ਦੁਕਾਰੀ ਉਹ ਟੈਕ ਜੋ ਚਾਲ ਆਈ ਜਾਊਗੀ ਕੀ ਕਰੇ ਜਾਊਗਾ ਨਹੀਂ ਅਨਨਦ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਜੇ ਤੇ ਹੋਏ ਕਿੰਨੇ ਵਾਰ ਕੀ ਹੈ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰਨ ਕਿ ਸ਼ਮਨ ਨੂੰ दारू ਪੀ ਕੇ ਹੈਂ दारू ਪੀ ਕੇ ਉਹਨੇ ਸਭ ਕਹਿਟ ਕੀਤਾ ਹੈ ਕਿੰਨੀ ਉਮਰ ਬੱਚੇ ਦੀ ਬੱਚੇ ਦੀ ਨਹੀਂ ਅਨਮੈਰਿਡ 20 ਸਾਲ ਉਮਰ ਹੈ ਆਈ ਲੜਕੇ ਦਾ ਤੇ ਕੀ ਗੱਲ ਹੋਈ ਇਹਦੇ ਆਗਾ ਇਹ ਹੈਗੀ ਆ 20 10 25 ਦੀ ਗੱਲ ਆ ਤੇ ਲੜਕਾ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਸਰਦੰਦਾਤੋਂ ਬਨਾਲੇ ਨੂੰ ਉਧਰੋਂ ਨੋਨੇ ਪਿੰਡ ਵਾਲਾ ਲਿੰਕ ਰੋਡ ਤੋਂ ਆ ਰਹੀ ਸੀ ਟਰੈਕਟਰ ਤੇ ਪਿੱਛੇ ਹੀ ਮਸ਼ੀਨ ਲੈਟਰ ਵਾਲੀ ਉਹਨਾਂ ਨੇ ਅਣ ਦੇਖੇ ਹੀ ਮਤਲਬ ਮੇਨ ਰੋਡ ਤੇ ਜਰਾਦ ਦੀ ਨਾ ਇਹ ਵਿੱਚ ਵੱਜ ਗਿਆ ਉਦੋਂ ਮਾਰੇ ਬੱਚੇ ਨਾਲੇ ਕਾਫੀ ਛੱਟਣ ਲੱਗੀਆਂ ਤੇ ਉਸ ਮਾਥਾ ਟੱਡਾ ਲੱਗਣ ਤੋਂ ਬਾਅਦ ਫਿਰ ਇਹ ਨੂੰ ਇੱਥੇ ਰਹਿ ਜਾਂਦਾ ਵੀ ਅਸੀਂ ਬਰਚਾ ਦਰਦ ਕੀਤਾ ਜੀ ਪੰਜ ਬੰਦਿਆਂ ਦਾ ਇੱਕ ਮਨ ਜਿਹੜਾ ਮੇਨ ਆ ਡਰਾਈਵਰ ਉਹ ਉਸੇ ਫੜ ਲਿਆ ਜੀ ਤੇ ਅੱਜ ਹਨੋਂ ਸਹਿਰੇਤਲਾ ਮਿਲਿਆ ਵੀ ਨਰਾਨੇ ਲਾਜੀ ਦਿੱਸੋ ਗਈ ਔਰ ਮੌਕੇ ਤੇ ਆਏ ਤੇ ਰੈੱਡ ਬਾਡੀਆਂ ਦੀ ਲੈਣੀਆਂ ਤੇ ਲੈ ਕੇ ਇਹਦਾ ਮਲਾਜਾ ਕਰਾਵਾਂਗੇ ਉੱਥੇ ਤੇ ਗਿਓਰ ਮੰਜ ਬੰਦਾ ਵਾਹ। ਅਸਾ ਟਰੈਕਟਰ ਵਗੈਰਾ ਵੀ ਜੱਫੀ ਕੀਤਾ ਗਿਆ ਉਹਨਾਂ ਨੇ ਮੌਕੇ ਤੇ ਵੀ ਟਰੈਕਟਰ ਜੇ ਅਸਾਸੇ ਪਾਸੇ ਕੀਤਾ ਉਹਨਾਂ ਨੇ ਟਰੈਕਟਰ ਵੀ ਜ਼ਬਤ ਕਰ ਲੈਣਾ ਹੈ ਆਪਣਾ। ਅੱਜ ਖਾਮਾਦ ਕਰ ਲੈਣੇ ਆ। ਪਰਿਵਾਰ ਦੇ ਵੀ ਗਿਆਣਾ ਵੀ ਪੁਲਿਸ ਨੇ ਆ ਕੇ ਪਤਾ ਨਹੀਂ ਲੱਗ ਬਿਆਨ ਤੱਕ ਦੀ ਕਿੰਦੇ ਬੱਚੇ ਕਰਾਇਆ ਨਹੀਂ ਬਿਆਨ ਆ ਵੀਰ ਦੇ ਉਹ ਤਾਂ ਉਹ ਜਿਹੜਾ ਬੰਦਾ ਸੀ ਉਹ ਤਾਂ ਬਿਆਨ ਦੇਣ ਤੇ ਫਿੱਟ ਨਹੀਂ ਨਾ ਇਹ ਬਿਆਨ ਵੀਰ ਦੇ ਬਿਆਨਾਂ ਦੇ ਬਰਚਾ ਤੱਕ ਹੋਇਆ। ਅੱਛੇ ਜੀ ਪਿਆ ਇਹ ਦਿੱਤਰਾ ਉਦਾਰਨ ਮਾਮਲਾ ਦਰਜ ਕੀਤਾ ਜਾਏਗਾ ਹਾਂਜੀ ਮਾਮਲਾ ਦਰਜ ਕੀਤਾ ਜਾਏਗਾ 304ਏ ਪੁਰਾਣੀ